ਮੈਂ ਸ਼ੁਰੂ ਤੋਂ ਹੀ ਗੱਲ ਕਹਿਣਾ ਚਾਹਣਾ ਹੈ ਕੋਈ ਗੱਲ ਨਹੀਂ ਮੈਂ ਇੱਕ ਗੱਲ ਕਹਿਣਾ ਚਾਹਣਾ ਹੈ ਆ ਜਿਹੜੇ ਠੱਗ ਆਇਆ ਦਿੱਲੀੋਂ ਮੇਰੀ ਆਵਾਜ਼ ਸੁਣ ਲੈਣ ਜਿੰਨਾ ਮਰਜੀ ਜ਼ੋਰ ਲਾ ਲਿਓ ਜਿੰਨੇ ਮਰਜੀ ਪੁਲਿਸ ਦਾ ਜ਼ੋਰ ਲਾ ਲਿਓ ਅਫਸਰਾਂ ਦਾ ਜ਼ੋਰ ਲਾ ਲਿਓ ਇੱਕ ਇੰਚ ਜ਼ਮੀਨ ਨਹੀਂ ਲੈਣ ਦੇਵਾਂਗੇ ਮੈਂ ਤੁਹਾਨੂੰ ਗਰੰਟੀ ਕਰਦਾ ਆ ਆਏ ਇੱਥੇ ਲੁੱਟਣ ਵਾਸਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਹੁਣ ਡੇਢ ਸਾਲ ਰਹਿ ਗਿਆ ਇਹਨਾਂ ਨੇ ਸਕੀਮ ਬਣਾਈ ਹੈ ਕਿਵੇਂ ਨਾ ਕਿਵੇਂ ਦਿੱਲੀ ਦੇ ਬਿਲਡਰਾਂ ਨਾਲ ਮਿਲ ਕੇ ਕਿ ਅਸੀਂ ਅਗਲੇ ਡੇਢ ਸਾਲ 25-30 ਹਜ਼ਾਰ ਕਰੋੜ ਰੁਪਏ ਇੱਥੋਂ ਇਕੱਠਾ ਕਰਕੇ ਬਾਹਰ ਚਲੇ ਜਾਣਾ ਹੈ ਤਾਂ ਯੋ ਤੁਸੀਂ ਦੇਖਿਆ 40 20 ਹਜ਼ਾਰ ਏਕੜ ਲੁਧਿਆਣੇ 5 5 ਹਜ਼ਾਰ ਏਕੜ ਇੱਧਰ 40 ਹਜ਼ਾਰ ਤਾਂ ਇੱਕ ਸ਼ੁਰੂਆਤ ਹੈ ਜੇ ਇਹਨਾਂ ਦੇ ਪੈਰ ਲੱਗ ਗਏ 60 ਹਜ਼ਾਰ ਏਕੜ ਹੋਰ ਰਿਕੁਆਇਰ ਕਰਨ ਤੇ ਲੱਗੇ ਆ ਇਹਨਾਂ ਨੂੰ ਪਤਾ ਪੰਜਾਬ ਦੀ ਜ਼ਮੀਨ ਦਾ ਕਿਸਾਨ ਨਾਲ ਕੀ ਰਿਸ਼ਤਾ ਹੈ ਨਹੀਂ ਪਤਾ ਇਹਨਾਂ ਨੂੰ ਪਤਾ ਹੀ ਨਹੀਂ ਕੀ ਪੰਜਾਬ ਦੇ ਲੋਕ ਚਾਹੁੰਦੇ ਕੀ ਹੈ ਆ ਜਿਹੜੀ ਲੈਂਡ ਪੂਲਿੰਗ ਸਕੀਮ ਗ੍ਰੈਬਿੰਗ ਸਕੀਮ ਹੈ ਆਪਣੇ ਟਾਈਮ ਤੁਸੀਂ ਜਾਣਦੇ ਹੋ ਜੇ ਅਸੀਂ ਤੁਹਾਡੇ 에어ਪੋਰਟ ਵਾਸਤੇ ਜ਼ਮੀਨ ਲਿੱਤੀ ਕਿੰਨੇ ਕਿਲ ਰੁਪਏ 1 ਕਰੋੜ 75 ਲੱਖ ਰੁਪਏ ਕਿੱਲਾ ਸੀ ਉਹਨਾਂ ਵੇਲਿਆਂ 'ਚ ਜਦੋਂ ਰੇਟ ਉੱਥੇ 25-30 ਲੱਖ ਸੀ ਜਦੋਂ ਅਸੀਂ ਮੁਹਾਲੀ ਵੀ ਜਾਂ ਕਿਤੇ ਵੀ ਲੈਂਡ ਪੂਲ ਇਹ ਕੁਝ ਕੀਤਾ ਅਸੀਂ ਕਿਸਾਨ ਦੀ ਪਹਿਲੀ ਸੋਚ ਸੋਧੀ ਜਿਉਂ ਚਾਹੁੰਦੇ ਸੀ ਐਨ ਤੁਸੀਂ ਜਾਣਦੇ ਹੋ ਆ ਸਾਰੇ ਇਲਾਕੇ ਵਾਲੇ ਆ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਜਿਹੜਾ ਇੱਥੇ ਮਹਾਲੀ ਨਿਊ ਚੰਡੀਗੜ੍ਹ ਖੱਡੜ ਬਣਿਆ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ 15 20 ਲੱਖ ਸੀ ਅੱਜ 10-10 ਕਰੋੜ ਦੇ ਚਲੇ ਗਈਆਂ ਆ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਖੋੜੀ ਮਾਂ ਪਾਰਟੀ ਐ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਹੈ ਲੀਡਰਸ਼ਿਪ ਨੂੰ ਪਤਾ ਹੈ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ ਆ ਇਹਨਾਂ ਨੇ ਜਿਹੜੀ ਸਕੀਮ ਬਣਾਈ ਐ ਦੇਖੋ ਦੇਸ਼ ਦਾ ਕਾਨੂੰਨ ਬਣ ਗਿਆ ਹੈ ਪੂਰੇ ਦੇਸ਼ ਵਿੱਚ ਦੇਸ਼ ਦੇ ਪਾਰਲੀਮੈਂਟ ਵਿੱਚ ਐਕਟ ਪਾਸ ਹੋ ਗਿਆ ਉਸ ਐਕਟ ਰਹੀਂ ਜੇ ਕਿਸੇ ਵੀ ਕਿਸਾਨ ਦੀ ਜ਼ਮੀਨ ਲੈਣੀ ਐ ਉਦੋਂ ਪਹਿਲੇ ਇੱਕ ਅਸੈਸਮੈਂਟ ਹੋਣੀ ਪਊਗੀ ਪਬਲਿਕ ਅਸੈਸਮੈਂਟ ਕਿ ਉਸ ਇਲਾਕੇ ਦੇ ਲੋਕ ਚਾਹੁੰਦੇ ਆ ਕਿ ਨਹੀਂ ਚਾਹੁੰਦੇ ਜੇ ਨਹੀਂ ਚਾਹੁੰਦੇ ਅਕਵਾਇਰ ਨਹੀਂ ਹੋ ਸਕਦੀ ਫਿਰ এনवायरमेंट ਕਲੀਅਰੈਂਸ ਦੀ ਅਸੈਸਮੈਂਟ ਹੁੰਦੀ ਹੈ ਸੋਸ਼ਲ ਇੰਪੈਕਟ ਸਟਡੀ ਹੁੰਦੀ ਹੈ ਇਹਨਾਂ ਨੇ ਦੇਖਿਆ ਆ ਤਾਂ ਹੋਣਾ ਨਹੀਂ ਆਪਣੇ ਆਪ ਇੱਕ ਨਵਾਂ ਜਾਲੀ ਦਾ ਕੰਮ ਕਰ ਲਿਆ 1900 ਮੈਨੂੰ ਲੱਗਦਾ ਹੈ 95 ਦਾ ਕੋਈ ਪੁਰਾਣਾ ਐਕਟ ਲੱਭ ਲਿਆ ਜਿਹੜਾ ਅੱਜਕੱਲ ਬੰਦ ਵੀ ਹੈ ਉਹਦਾ ਵੈਲਿਡਿਟੀ ਨਹੀਂ ਹੈ ਉਹਨੂੰ ਲੈ ਕੇ ਉਹਨਾਂ ਨੇ ਕਰਤਾ ਕਿ ਅਸੀਂ ਉਸ ਐਕਟ ਦੇ ਥੱਲੇ ਐਕਵਾਇਰ ਕਰਾਂਗੇ ਅੱਜ ਦੇ ਐਕਟ ਦੇ ਥੱਲੇ ਨਹੀਂ ਜਿਹੜਾ ਕਾਨੂੰਨੀ ਗਲਤ ਹੈ ਤੇ ਮੈਂ ਅਫਸਰਾਂ ਨੂੰ ਦੱਸਣਾ ਚਾਹਣਾ ਆ ਜਿਹੜੇ ਲੁਟੇਰੇ ਠੱਗਾ ਇਹ ਪੰਜਾਬ ਤੇ ਲੁੱਟਣ ਵਾਸਤੇ ਇਹਨਾਂ ਨੇ ਤਾਂ ਭੱਜ ਜਾਣਾ ਤੁਸੀਂ ਤੇ ਇੱਥੇ ਰਹਿਣਾ ਹੈ ਅਫਸਰਾਂ ਦੀ ਜਿੰਮਵਰੀ ਹੈ ਕੋਈ ਗਲਤ ਕੰਮ ਕਰਨਾ ਉਹਨੂੰ ਰੋਕਣਾ ਹੈ ਪਰ ਅਫਸੋਸ ਹੈ ਕਈ ਅਫਸਰ ਅਫੀਸਰ ਸੈਕਟਰੀ ਬਣਨ ਵਾਸਤੇ ਕਮਿਸ਼ਨਰ ਬਣਨ ਵਾਸਤੇ ਭੁੱਲ ਜਾਂਦੇ ਆ ਕਿ ਉਹਨਾਂ ਦਾ ਕੰਮ ਕੀ ਹੈ ਆ ਸਾਰਿਆਂ ਦੀ ਇਨਕੁਆਇਰੀ ਹੋਊਗੀ ਇੱਕ ਇੱਕ ਚੀਜ਼ ਦੀ ਇਨਕੁਆਇਰੀ ਹੋਊਗੀ ਤੇ ਹੁਣ ਜਿਹੜੀ ਵੱਡੀ ਗੱਲ ਕੀਤੀ ਕਿਉਂਕਿ ਕਈ ਅਫਸਰਾਂ ਨੇ ਤਾਂ ਪੈਰ ਲਾਏ ਨਹੀਂ ਤੁਸੀਂ ਦੇਖ ਲਓ ਮੁੱਖ ਮੰਤਰੀ ਨੇ ਵੀ ਕਿਹਾ ਮੁੱਖ ਮੰਤਰੀ ਨੇ ਵੀ ਕਿਹਾ ਕਿ ਮੈਂ ਮੇਰੇ ਦਸਕਤਨਾ ਖਰਾਓ ਮੈਨੂੰ ਤਾਂ ਮੈਦਾਨ ਅੰਦਰ ਹੋ ਜਾਊਗਾ ਫਿਰ ਇਹਨਾਂ ਨੇ ਕੀ ਸੋਚਿਆ ਇੱਕ ਨਵੀਂ ਕਮੇਟੀ ਬਣਾਤੀ ਜਿਹੜੀ ਲੈਂਡ ਪੂਲਿੰਗ ਦੀ ਅਕਵਾਇਰ ਕਰਨ ਵਾਸਤੇ ਉਹਦਾ ਚੇਅਰਮੈਨ ਬਣਾਤਾ ਚੀਫ ਸੈਕਟਰੀ ਪਹਿਲੀ ਵਾਰ ਕਿਸੇ ਵੀ ਸੂਬੇ ਦੇ ਇਤਿਹਾਸ ਵਿੱਚ ਜਦੋਂ ਵੀ ਕੋਈ ਪਲੈਨਿੰਗ ਹੁੰਦੀ ਹੈ ਉਹਦਾ ਹੈੱਡ ਚੇਅਰਮੈਨ ਹੁੰਦਾ ਹੈ ਕਮੇਟੀ ਦਾ ચીਫ ਮਨਿਸਟਰ ਪਹਿਲੀ ਵਾਰ ચીਫ ਮਨਿਸਟਰ ਨੂੰ ਪਾਸੇ ਕਰਤਾ ਤੇ ਉਹ ਜਿਹੜੇ ਕਮੇਟੀ ਦੇ ਮੈਂਬਰ ਹੁੰਦੇ ਆ ਉਸ ਮਹਿਕਮੇ ਦੇ ਮਨਿਸਟਰ ਤੇ ਸੈਕਟਰੀ ਉਹ ਵੀ ਪਾਸੇ ਕਰਤੇ ਹੁਣ ਕੱਲਾ ਇੱਕ ચીਫ ਸੈਕਟਰੀ ਰੱਖ ਗਏ ਉਹਦੇ ਨਾਲ ਦਿੱਲੀੋਂ ਚਾਰ ਬੰਦੇ ਲਾਤੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੀ ਲੋਕਾਂ ਦੀ ਕੀ ਲੋੜ ਐ ਹੁਣ ਆ ਬੰਦੇ ਕੌਣ ਐ ਇੱਕ ਹੈਗਾ ਅਨੁਰਾਗ ਕੁੰਡੂ ਪਤਾ ਨਹੀਂ ਕਿੱਥੋਂ ਲਿਆ ਲੱਭ ਕੇ ਲਿਆਂਦਾ ਐ ਇੱਕ ਹੈ ਸ਼ੌਕਤ ਰੌਏ ਮੈਨੂੰ ਲੱਗਦਾ ਬੰਗਾਲ ਤੋਂ ਲਿਆਂਦਾ ਹੋਣਾ ਕੋਈ ਇੱਕ ਬਿਬਾ ਮਹੇਸ਼ਵਰੀ ਇੱਕ ਸੀਮਾ ਪੰਸਰ ਦੇਖੋ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਪੰਜਾਬ ਦਾ ਨਹੀਂ ਮੈਂ ਚਾਰਾਂ ਨੂੰ ਕਹਿਣਾ ਚਾਹਣਾ ਜਿਹੜੇ ਭਾਵੇਂ ਕੁੰਡੂ ਆ ਭਾਵੇਂ ਰੌਏ ਐ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਇਦੋਂ ਪੰਜਾਬ ਪੁਲਿਸ ਬਦਲੀ ਜਿਹੜੇ ਅੱਜ ਤੁਹਾਨੂੰ ਸਲੂਟ ਮਾਰਦੇ ਨਾ ਡੇਢ ਸਾਲ ਬਾਅਦ ਕਾਲੀਆਂ ਨੂੰ ਸਲੂਟ ਮਰਿਆ ਕਰਨਗੇ ਉਹਦੇ ਬਾਅਦ ਜਿੰਦਾਬਾਦ ਬੀ ਸਿੰਘ ਬਾਦਨ ਜਿੰਦਾਬਾਦ ਬੀ ਸਿੰਘ ਬਾਦਨ ਜਿੰਦਾਬਾਦ ਉਹਦੇ ਬਾਅਦ ਉਹਦੇ ਬਾਅਦ ਰੌਏ ਸਾਹਿਬ ਕੁੰਡੂ ਸਾਹਿਬ ਤੁਸੀਂ ਕਿੱਧਰ ਭਜੋਗੇ ਆ ਚੀਫ ਸੈਕਟਰੀ ਸਾਹਿਬ ਤਹਾਨੂੰ ਪਤਾ ਨਹੀਂ ਹਲੇ ਵੀ ਦਲੇਰੀ ਫੜੋ ਪੰਜਾਬ ਨੂੰ ਕਿਸਾਨਾਂ ਦੀ ਆਵਾਜ਼ ਸੁਣੋ ਦਸਕਤ ਕਰਨੇ ਬੰਦ ਕਰ ਦਿਓ ਪਰ ਤੁਸੀਂ ਚਿੰਤਾ ਨਾ ਕਰੋ ਜਦੋਂ ਤੱਕ ਮੈਂ ਜਿਉਂਦਾ ਨਾ ਥੋੜੀ ਨਹੀਂ ਆ ਜਾਣ ਦਿੰਦਾ ਮੈਂ ਜੀ ਸੁਖਵੀਰ ਸਿੰਘ ਬਾਦਲ ਜੀ ਜੀ ਹਾਲੀ ਵਾਲਿਓ ਤੁਸੀਂ ਸਾਰੇ ਇੱਥੇ ਰਹਿਣ ਵਾਲੇ ਉਹ ਨਾਲ ਥਾਣ ਈ ਹੁੰਦਾ ਸੀ ਤੇ ਕਿਵੇਂ ਬਣਾਤਾ ਸਾਰਾ ਕੁਝ ਆ ਨਿਊ ਚੰਡੀਗੜ੍ਹ ਮਹਾਲੀ ਕਿੰਨੀਆਂ ਚੀਜ਼ਾਂ ਬਣਾਤੀਆਂ ਸਾਰਾ ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ ਆ ਜਦੋਂ ਵੀ ਆ ਹਰ ਕ ਸੋਚਦਾ ਯਾਰ 1 ਮਿੰਟ ਮੇਰੀ ਇੱਕ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਕਰਨਾ ਹੈ ਪਛਾਣੋ ਆਪਣੇ ਕਿਹੜੇ ਆ ਤੇ ਪਰਾਏ ਕਿਹੜੇ ਆ ਆ ਦਿੱਲੀ ਵਾਲੀਆਂ ਜਿੰਨੀਆਂ ਪਾਰਟੀਆਂ ਭਾਵੇਂ ਕਾਂਗਰਸ ਐ ਭਾਵੇਂ ਆ ਝਾੜੂ ਵਾਲੇ ਐ ਭਾਵੇਂ ਕੋਈ ਹੋਰ ਪਾਰਟੀ ਐ ਆ ਦਰਦ ਨਹੀਂ ਇਹਨਾਂ ਦਾ ਤੁਹਾਡੇ ਪ੍ਰਤੀ ਜੇ ਤੁਹਾਡੇ ਪ੍ਰਤੀ ਦਰਦ ਹੈ ਤੇ ਤੁਹਾਡੀ ਇੱਜ਼ਤੇਬੰਦੀ ਸ਼੍ਰੋਮਣੀ ਅਕਾਲੀ ਦਲ 105 ਸਾਲ ਦਾ ਇਤਿਹਾਸ ਐ 105 ਸਾਲ ਦਾ ਇਤਿਹਾਸ ਐ ਆ ਕਾਲੀ ਦਲ ਕੋ ਸੁਖਬੀਰ ਸਿੰਘ ਬਾਦਲ ਦੀ ਜਾਇਦਾਦ ਨਹੀਂ ਥੋਡੇ ਬਜ਼ੁਰਗਾਂ ਨੇ ਥੋਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਸ਼੍ਰੋਮਣੀ ਕਾਲੀ ਦਲ ਨੂੰ ਬਣਾਇਆ ਮੈਂ ਕਈ ਵਾਰ ਕਿਹਾ ਮੈਂ ਕਈ ਵਾਰ ਕਿਹਾ ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਚਲੇ ਜਾਓ ਜੋ ਕੁਝ ਵੀ ਬਣਿਆ ਹੈ ਅਕਾਲੀ ਦਲ ਦੀ ਸਰਕਾਰਾਂ ਨੇ ਬਣਾਇਆ ਹੈ ਤੁਸੀਂ ਇੱਥੋਂ ਅੰਮ੍ਰਿਤਸਰ ਚਲੇ ਜਾ ਮੱਥਾ ਟੇਕਣ ਜੇ 4 ਲੇਨ ਸੜਕ ਤੇ ਜਾਓਗੇ ਅਕਾਲੀ ਦਲ ਨੇ ਬਣਾਈ ਫਲਾਈਓਵਰ ਟੱਪੋਗੇ ਅਕਾਲੀ ਦਲ ਨੇ ਬਣਾਇਆ ਕੋਈ ਯੂਨੀਵਰਸਿਟੀ ਦੇਖੋਗੇ ਅਕਾਲੀ ਦਲ ਨੇ ਬਣਾਈ ਹਸਪਤਾਲ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ 에어ਪੋਰਟ ਦੇ ਕੋਲਿੰਗ ਟੱਪੋਗੇ ਅਕਾਲੀ ਦਲ ਨੇ ਬਣਾਇਆ ਜੇ ਟਿਊਬਲ ਚੱਲਦੇ ਦੇਖੋਗੇ ਉਹ ਕਨੈਕਸ਼ਨ ਵੀ ਅਕਾਲੀ ਦਲ ਨੇ ਦਿੱਤੇ ਹੈ ਉਹਦੇ ਵਿੱਚ ਮੁਫਤ ਬਿਜਲੀ ਵੀ ਅਕਾਲੀ ਦਲ ਨੇ ਦਿੱਤੀ ਹੈ ਗਰੀਬ ਨੂੰ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਸਾਰੀਆਂ ਚੀਜ਼ਾਂ ਦੇਣ ਵਾਲਾ ਕਾਲੀ ਦਲੇ ਪਰ ਦੁੱਖ ਲੱਗਦਾ ਜਦੋਂ ਆਪਾਂ ਇੰਨਾ ਠੱਗਾ ਦੀ ਗੱਲਾਂ 'ਚ ਆ ਕੇ ਆਪਣੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ ਆ 10 ਸਾਲ ਦੇਖੋ ਆ 10 ਸਾਲ ਜਿਹੜੇ ਟੱਪੇ ਐ ਕਿੱਡਾ ਨੁਕਸਾਨ ਪੰਜਾਬ ਦਾ ਹੋ ਗਿਆ 5 ਸਾਲ ਕੈਪਟਨ ਨੇ ਢੱਕਾ ਨਹੀਂ ਤੋੜਿਆ 5 ਸਾਲ ਇਹਨਾਂ ਨੇ ਕੁਛ ਨਹੀਂ ਕੀਤਾ ਜਿਸ ਸਪੀਡ ਨਾਲ ਅਕਾਲੀ दल ਲੱਗਿਆ ਸੀ ਜਿਆ 10 ਸਾਲ ਆਪਣੇ ਕੋਲੇ ਹੁੰਦੇ ਕਿਤੇ ਨਾ ਕਿਤੇ ਚਲੇ ਜਾਣਾ ਸੀ ਆਪਾਂ ਇਸ ਕਰਕੇ ਬੇਨਤੀ ਕਰਦਾ ਹੁਣ ਨਾ ਗਲਤੀ ਕਰਿਓ ਆ ਜਿਹੜੇ ਠੱਗ ਦੇਣਾ ਜਦੋਂ ਇਲੈਕਸ਼ਨ ਆਉਂਦੇ ਐ ਕੋਈ ਨਾ ਕੋਈ ਨਵਾਂ ਠੱਗ ਟੱਪ ਪੈਂਦਾ ਉਹ ਕਹੂਗਾ ਬਦਲਾ ਜਾਂ ਕਹੂਗਾ ਕੋਈ ਤੁਹਾਡੇ ਧਰਮ ਦੇ ਨਾਂ ਤੇ ਆ ਕਿਸੇ ਦੇ ਨਾਂ ਤੇ ਆ ਕੇ ਇੱਥੇ ਗੁੰਮਰਾਹ ਕਰ ਲੈਂਦਾ ਹੈ ਮੈਂ ਬੇਨਤੀ ਕਰਦਾ ਹਾਂ ਜੇ ਬਚਾਉਣਾ ਪੰਜਾਬ ਨੂੰ ਤੁਹਾਡੇ ਹੱਥ ਹੈ ਜੇ ਬਚਾਉਣਾ ਤੇ ਆਪਣੀ ਪੌਮ ਦੀ ਪਾਰਟੀ ਪੰਜਾਬੀਆਂ ਦੀ ਪਾਰਟੀ ਬਚਾ ਸਕਦੀ ਹੈ ਤੇ ਇਤਿਹਾਸ ਗਵਾਹ ਕੀਤਾ ਹੀ ਹੋਣੇ ਐ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਆ ਜਿਹੜੀ ਜੰਗ ਲੈਣ ਪੂਲਿੰਗ ਦੇ ਖਿਲਾਫ ਜੁਆਇੰਟ ਗ੍ਰੈਬਿੰਗ ਦੇ ਖਿਲਾਫ ਚੱਲ ਰਹੀ ਹੈ ਅੱਜ ਅੱਜ ਤੁਹਾਡੇ ਇੱਥੇ ਆ 4 ਤਰੀਕ ਨੂੰ ਪਹੁੰਚਿਆ ਹਰ ਉਹ ਸ਼ਹਿਰ ਜਾਵਾਂਗੇ ਉਸ ਇਲਾਕੇ ਜਾਵਾਂਗੇ ਦੇ ਆਪਣੇ ਲੋਕਾਂ ਨੂੰ ਕੌਮ ਨੂੰ ਇਕੱਠਾ ਕਰਕੇ ਪੰਜਾਬੀਆਂ ਨੂੰ ਇਕੱਠਾ ਕਰਕੇ ਇੱਕ ਇੱਕ ਤੂਫਾਨ ਖੜਾ ਕਰਾਂਗੇ ਉਹਦੀ ਅਗਵਾਈ ਅਸੀਂ ਕਰਾਂਗੇ ਮੈਂ ਪੁਲਿਸ ਵਾਲਿਆਂ ਨਾਲ ਸਾਰੇ ਅਫਸਰਾਂ ਨੂੰ ਕਹਿਣਾ ਚਾਹਣਾ ਤੁਸੀਂ ਵੀ ਸੋਚੋ ਤੁਸੀਂ ਵੀ ਉਹ ਪਿੰਡਾਂ ਚੋਂ ਆਏ ਹੋ ਤੁਸੀਂ ਵੀ ਉਹ ਕਿਸਾਨਾਂ ਦੇ ਪੁੱਤੋਂ ਗਰੀਬਾਂ ਦੇ ਪੁੱਤ ਜਿਨ੍ਹਾਂ ਦੇ ਆ ਝਾੜੂ ਵਾਲੇ ਆ ਦਿੱਲੀ ਦੇ ਠੱਗ ਜਿਨ੍ਹਾਂ ਦੀ ਜਾਇਦਾਦ ਖੋਣ ਲੱਗੇ ਆ ਤੁਸੀਂ ਕੋਈ ਐਜਾ ਕੰਮ ਨਾ ਕਰਿਓ ਕਿਹਦੇ ਨਾਲ ਨੁਕਸਾਨ ਪੰਜਾਬ ਦਾ ਹੋਏ ਆਹ ਠੱਗਾ ਨੂੰ ਤਾਂ ਭਜਾਉਣਾ ਆਉਂਦਾ ਹੈ ਪਰ ਮੈਂ ਬੇਨਤੀ ਕਰਨਾ ਚਾਹਣਾ ਹੈ ਕਿ ਤੁਸੀਂ ਇਹ ਜਾਇਓ ਮੈਂ ਦੇਖਿਆ ਤੁਹਾਡਾ ਜੋਸ਼ ਜਿਵੇਂ 30 35 ਸਾਲ ਪਹਿਲੇ ਵਰਕਰਾਂ ਤੁਹਾਡੇ ਬਜ਼ੁਰਗਾਂ ਦਾ ਜੋਸ਼ ਹੁੰਦਾ ਸੀ ਉਸ ਟਾਈਮ ਜੇ ਬਾਦਲ ਸਾਹਿਬ ਜਾਂ ਅਕਾਲੀ ਅਸਲ ਦੇ ਕਿਸੇ ਵੀ ਪ੍ਰਧਾਨ ਨੇ ਜੇ ਐਲਾਨ ਕਰ ਦਿੰਦੇ ਜੀ ਇੱਥੇ ਮੋਰਚਾ ਲਾਉਣਾ ਹੈ ਥੋਡੇ ਬਜ਼ੁਰਗ ਸੋਚਦੇ ਨਹੀਂ ਸੀ ਘਰੋਂ ਨਿਕਲ ਕੇ ਚਲੇ ਜਾਂਦੇ ਸੀ ਜੇ ਧਰਨਾ ਲਾਉਣਾ ਥੋਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ ਤੇ ਜੇਲ੍ਹਾਂ ਜਾਣਾ ਥੋਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ ਅੱਜ ਮੈਂ ਦੇਖ ਰਿਹਾ ਇੰਨੇ ਮੀਹ ਦੇ باوجود ਤੁਸੀਂ ਖੜੇ ਹੋ ਉਹ ਸਪਿਰਿਟ ਮੈਂ ਤੁਹਾਡੇ 'ਚ ਦੇਖ ਰਿਹਾ ਤੁਹਾਡੇ ਬਜ਼ੁਰਗਾਂ ਵਾਲੀ ਸਪਿਰਿਟ ਮੈਂ ਤੁਹਾਡੇ 'ਚ ਦੇਖਦਾ ਤੇ ਮੈਂ ਤਨਵਾਦ ਕਰਦਾ ਨੌਜਵਾਨਾਂ ਦਾ ਬੀਬੀਆਂ ਦਾ ਕਿ ਤੁਸੀਂ ਹੁਣਾਂ ਜੰਗ ਸ਼ੁਰੂ ਹੋ ਗਈ ਹੈ ਆ ਜੰਗ ਉਦੋਂ ਖਤਮ ਹੋਊਗੀ ਜੇ ਜਦੋਂ ਚੰਡੀਗੜ੍ਹ ਦੇ ਪੰਜਾਬ ਦੇ ਸੈਕਟਰੀਅਟ ਉਤੇ ਅਕਾਲੀ ਦਲ ਦਾ ਝੰਡਾ ਚੁਲੂਗਾ ਉਦੋਂ ਤੱਕ ਆਓ ਆ 1.5 ਸਾਲ ਸਾਰਾ ਕੁਝ ਛੱਡ ਦਿਓ ਜੇ ਪੰਜਾਬ ਨੂੰ ਬਚਾਉਣਾ ਹੈ ਅਕਾਲੀ ਦਲ ਦੇ ਤੂਫਾਨ ਦੇ ਨਾਲ ਖੜ ਕੇ ਐਡਾ ਪਹਟਾ ਲਿਆ ਦਿਓ ਪੰਜਾਬ ਕਿ ਜਿਹੜੇ ਦਿੱਲੀ ਵਾਲਿਆਂ ਨੂੰ ਆਪਾਂ ਪੰਜਾਬ ਦਾ ਨਹੀਂ ਅੱਧਿਆਂ ਨੂੰ ਤਾਂ ਪਾਕਿਸਤਾਨ ਦਾ ਬਾਰਡਰ ਤੇ ਬਾਹਰ ਦਿਓ ਦੂਜੇ ਨੇਪਾਲ ਤੱਕ ਭਜਾ ਦਿਓ ਇੱਥੇ ਨੇੜੇ ਤੇੜੇ ਨਹੀਂ ਰਹਣ ਦੇਣੇ ਆ ਦਿੱਲੀ ਵਾਲੀਆਂ ਪਾਰਟੀਆਂ ਤੇ ਆਪਣੀ ਪਾਰਟੀ ਕਾਲੀ ਦਲ ਨੂੰ ਆਪਸ ਵਾਪਸ ਲੈ ਕੇ ਆਈਏ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹਣਾ ਐ ਜਾ ਪੰਜਾਬ ਤਰੱਕੀ ਲਿਆਵਾਂਗੇ ਤੁਹਾਨੂੰ ਮੇਰੇ ਬਾਰੇ ਪਤਾ ਹੀ ਹੈ ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ ਤੁਸੀਂ ਮੇਰੇ ਪੁਰਾਣੀਆਂ ਭਾਸ਼ਣ ਸੁਣ ਲਓ ਸਟੇਟਮੈਂਟਾਂ ਸੁਣ ਲਓ ਜੋ ਜੋ ਵੀ ਕਿਹਾ ਮੈਂ ਪੂਰਾ ਕੀਤਾ ਮੈਨੂੰ ਯਾਦ ਆ ਇੱਕ ਵਾਰ ਮੈਂ ਕਿਹਾ ਬਿੱਲੀ amm amm ਕਰ ਦੋਂਗੇ ਕਾਂਗਰਸੀਆ ਬਿਆਨ ਹੈ ਕਿ ਬਿੱਲੀ ਕਿਵੇਂ ਕਰ ਸਕਦੇ ਆ ਕਰਕੇ ਦਿਖਾ ਦੀ ਮੈਂ ਤੁਹਾਨੂੰ ਕਿਹਾ ਕਿ ਜੇਰੇ ਹਰ ਝੰਡੀਗੜ ਨੂੰ ਹਰ ਜ਼ਿਲ੍ਹੇ ਨਾਲ ਚਾਰ ਤੇ 6 ਲੈਂਦੀਆਂ ਐਕਸਪ੍ਰੈਸ ਵੇਨਾ ਬਣਾ ਲਾਂਗੇ ਲੋਕੀ ਕਹਿੰਦੇ ਕਿਵੇਂ ਹੋ ਸਕਦੀ ਹੈ ਬਣਾਤਾ ਫਿਰ ਮੈਂ ਕਿਹਾ ਸੜਕਾਂ ਐ ਜੀਆਂ ਬਣਾਵਾਂਗੇ ਸੀਮੈਂਟ ਤੇ ਸਰੀਆ ਪਾ ਕੇ ਭਾਵੇਂ ਬੰਬ ਸਿੱਟ ਦਿਓ ਹੁਣ ਦੇਖੋ ਬਣੀਆਂ ਕਿ ਨਹੀਂ ਆ ਉਹ ਮੈਂ ਤਾਂ ਆ ਵੀ ਕਿਹਾ ਮੈਂ ਤਾਂ ਵੀ ਕਹਦਾ ਸੀ ਪਾਣੀ ਵਾਲੀ ਬਸ ਵੀ ਲਾ ਕੇ ਖਾਨਾ ਕਿ ਚਲਾਦੀ ਸੀ ਕਿ ਨਹੀਂ ਹੁਣ ਮੈਂ ਹੁਣ ਮੈਂ ਹੁਣ ਕੋਸ਼ਿਸ਼ ਕਰੂੰਗਾ ਪਵਾਦੀ ਚ ਬੋਲਣ ਦੀ ਤੂੰ ਤਾਨੇ ਕੀ ਸਮਝ ਠੀਕ ਹੈ ਸਾਰੇ ਸਮਝ ਠੀਕ ਹੈ ਸਮਝ ਠੀਕ ਹੈ ਮੇਰੀ ਮਦਦ ਕਰੋਗੇ ਮੇਰੇ ਹੀ ਮਦਦ ਕਰੋਗੇ ਚੱਕ ਦਿਓ ਕੰਮ ਦਿਓ ਚੱਕ ਦਿਓ ਕੰਮ ਦਿਓ ਐਨਕੇ ਸ਼ਰਮਾ ਜੀ ਆ ਸਾਰਾ ਪਵਾਦ ਲੈਂਡ ਅਨਕੇਸ਼ ਸ਼ਰਮਾ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਰਾਜ ਦਿਲ ਖੁਸ਼ ਹੋ ਗਿਆ 23 ਮਹੀਨੇ ਤੇ ਹੁਣ ਹੌਸਲਾ ਮਿਲ ਗਿਆ ਉਹ ਮੈਲੇ ਦਾ ਹੁਣ ਟੈਂਕੀ ਕਰੰਟ ਪੂਰਾ ਭਰ ਗਿਆ ਕਾਲੀਦਲ ਹੁਣ ਆ ਦਿੱਲੀ ਵਾਲੇ ਆ ਕੇਜਰੀ ਕੁਦਰੀ ਜਿਹੜੇ ਮਰਦੇ ਸਾਰਿਆਂ ਨੂੰ ਭਜਾਵਾਂਗੇ